ਇੱਕ ਬੰਨੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਪਟਨਾ ਸਾਹਿਬ ਦੇ ਤਖਤ ਵੱਲੋਂ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ ਤੇ ਹੱਥੋਂ ਹੱਥ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਉੱਥੋਂ ਦੀ ਕਮੇਟੀ ਦੇ ਕੁਝ ਮੈਂਬਰਸ ਨੂੰ ਜਿਹੜਾ ਹੈ ਬਕਾਇਦਾ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਕੀ ਹੈ ਤੁਹਾਡਾ ਪਹਿਲਾ ਪ੍ਰਤੀਕਰਮ ਇਸ ਤੇ, ਕਿਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਦੇਖਦੇ ਹੋ?
ਦੋ ਹਜ਼ਾਰ ਤਿੰਨ ਦਾ ਮੇਰਾ ਖਿਆਲ ਜਿਹੜਾ ਹੈਗਾ ਹੁਕਮਨਾਮਾ ਹੋਇਆ ਹੋਇਆ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਤੇ ਪੰਜ ਸਿੰਘ ਸਾਹਿਬਾਨ ਦੀ ਉਹਦੇ ਵਿੱਚ ਰਹਿਨੁਮਾਈ ਹੇਠ ਵੀ ਜਿਹੜੇ ਤਖਤ ਸਾਹਿਬਾਨ ਨੇ ਜਾਂ ਉਸ ਇਲਾਕੇ ਨਾਲ ਸੰਬੰਧਿਤ ਲੋਕਲ ਮਸਲੇ ਹੈਗੇ ਆ, ਉਹ ਸੰਬੰਧਿਤ ਤਖਤ ਆ ਜਿਹੜੇ ਉਹ ਆਪ ਜਿਹੜੇ ਨਜਿੱਠ ਸਕਦੇ ਹੈਗੇ ਆ।
ਜੀ।
ਸੋ ਇਹ ਜਿਹੜਾ ਮਸਲਾ ਜਿਹੜਾ ਗੌਰ ਵਿੱਚ ਆਇਆ ਹੈਗਾ ਉਹ ਇਹ ਹੈਗਾ ਵੀ ਉਹ ਲੋਕਲ ਮਸਲਾ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਦੇ jathedar ਨੂੰ ਇੰਨੀ ਕੀ ਕਾਹਲੀ ਪੈ ਗਈ ਸੀ ਵੀ ਉਹ ਦੋ ਦਿਨਾਂ ਬਾਅਦ ਹੀ ਹਨਾ ਵੀ ਅਕਾਲ ਤਖਤ ਤੇ ਵਿਸ਼ੇਸ਼ ਮੀਟਿੰਗ ਹੁੰਦੀ ਆ ਤਖਤ ਸਿੰਘ ਸਾਹਿਬਾਨ ਦੀ, ਉਹਦੇ ਚੋਂ ਜਿਨ੍ਹਾਂ ਪੰਜ ਪਿਆਰਿਆਂ ਨੇ ਜਿਸ ਤਰ੍ਹਾਂ ਜਾਂ ਕੁਛ ਕਮੇਟੀ ਮੈਂਬਰਾਂ ਨੇ ਜਿਹੜਾ ਹੈਗਾ ਵੀ ਉਹ ਉਹਨੂੰ ਗੁਰਮੀਤ ਸਿੰਘ ਗੌਹਰ ਹੈਗਾ ਜਾਂ ਰਣਜੀਤ ਸਿੰਘ ਗੌਹਰ ਆ ਵੀ ਉਹਨੂੰ ਜਿਹੜਾ ਛੇਕਿਆ ਹੈਗਾ ਵੀ ਉਹਦੇ ਮੁਕਾਬਲੇ ਤੇ ਫਿਰ ਉਹਨਾਂ ਨੂੰ ਜਥੇਦਾਰਾਂ ਨੂੰ ਤੇ ਗ੍ਰੰਥੀ ਸਿੰਘਾਂ ਨੂੰ ਛੇਕ ਦੇਣਾ ਜਾਂ ਉਹਨਾਂ ਸੌਰੀ ਉਹਨਾਂ ਨੂੰ ਹੁਕਮਨਾਮੇ ਜਾਰੀ ਕਰ ਦੇਣੇ, ਇਹਦੀ ਕੋਈ ਲੋੜ ਨਹੀਂ ਸੀਗੀ ਹਨਾ।
ਹੂੰ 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 ਜੀ ਜੀ
ਸੋ ਟੈਕਨੀਕਲੀ ਹੈਗਾ ਵੀ ਲੋਕਲ ਮਸਲਾ ਸੀਗਾ। ਸੋ ਅਕਾਲ ਤਖਤ ਦੇ jathedar ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਿਰਫ ਅਕਾਲ ਤਖਤ ਨੂੰ ਹੁਕਮਨਾਮੇ ਜਾਰੀ ਕਰਨੇ ਜਾਂ ਫਤਵੇ ਜਾਰੀ ਕਰਨ ਦਾ ਮੰਚ ਨਹੀਂ ਬਣਾਉਣਾ ਚਾਹੀਦਾ।
ਜੀ ਜੀ
ਇਹਦੇ ਨਾਲ ਕੌਮ ਦੇ ਭਵਿੱਖ ਦੀਆਂ, ਕੌਮ ਦੇ ਅਤੀਤ ਦੇ ਇਤਿਹਾਸ ਦੀਆਂ, ਉਸ ਇਤਿਹਾਸ ਦੀ ਰੌਸ਼ਨੀ ਵਿੱਚ ਨਵੇਂ ਦਾਈਏ ਘੜਨ ਦੀਆਂ ਜ਼ਿੰਮੇਵਾਰੀਆਂ ਵੀ ਜੁੜੀਆਂ ਹੋਈਆਂ ਨੇ।
ਹੂੰ ਹੂੰ ਹੂੰ
ਕੌਮ ਨੂੰ ਇਕਮੁੱਠ ਰੱਖਣਾ, ਕੌਮ ਵਿੱਚ ਕੋਈ ਦਫੇੜ ਨਾ ਆਉਣਾ, ਕੌਮ ਨੂੰ ਬਹੁਤ ਉੱਚੇ ਕਿਰਦਾਰ ਵਾਲੇ ਰਾਜਨੀਤਿਕ ਲੀਡਰ ਦੇਣਾ, ਇਹ ਵੀ ਅਕਾਲ ਤਖਤ ਦੀ ਜ਼ਿੰਮੇਵਾਰੀ।
ਜੀ ਹੂੰ
ਵੀ ਕੋਈ ਤੀਜੀ ਸ਼ਕਤੀ ਹੈ ਜਿਹੜੀ ਇਹ ਇਸ ਸਾਰੇ ਤਖਤਾਂ ਦੇ ਘੜਮੱਸ ਨੂੰ ਵਧਾਉਣਾ ਚਾਹ ਰਹੀ ਹੈ।
ਮਤਲਬ ਉਹ ਉਹਨਾਂ ਨੂੰ ਇਹਦੇ ਵਿੱਚ ਕਿਤੇ ਨਾ ਕਿਤੇ ਤਖਤਾਂ ਦੀ ਜਿਹੜੀ ਆਭਾ ਉਹ ਘਟਦੀ ਨਜ਼ਰ ਆਉਂਦੀ ਹੈ ਤੇ ਉਹਨੂੰ ਇੰਜੋਏ ਕਰ ਰਹੇ ਨੇ।
ਹਾਂ ਬਿਲਕੁਲ ਬਿਲਕੁਲ, ਉਹ ਸਵਾਦ ਲੈ ਰਹੇ ਨੇ।
ਜੀ।
ਸੋ ਹੁਣ ਇਹ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਦਾ ਦੇਖਣਾ ਬਣਦਾ, ਸੁਖਬੀਰ ਸਿੰਘ ਬਾਦਲ ਨੂੰ ਦੇਖਣਾ ਬਣਦਾ, ਜੇ ਉਹ ਅਕਾਲ ਤਖਤ ਨੂੰ ਹਲੇ ਸਮਝਦਾ ਵੀ ਮੈਂ ਸਮਰਪਿਤ ਹੈਗਾ ਹਨਾ।
ਹੂੰ ਹੂੰ ਹੂੰ
ਸੋ ਇਹ ਹੈ ਜਿਹੜੀ ਮੈਂ ਪਹਿਲੀ ਗੱਲ ਕਹੀ ਹੈ ਵੀ ਤਖਤਾਂ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਵੀ ਅਕਾਲ ਤਖਤ ਦੀ ਜ਼ਿੰਮੇਵਾਰੀ ਹੈ, ਸਿਰਫ ਵੀਟੋ ਦਾ ਬਟਨ ਦਬਾਉਣਾ ਹੀ ਅਕਾਲ ਤਖਤ ਦੀ ਜ਼ਿੰਮੇਵਾਰੀ ਨਹੀਂ।
ਹੂੰ ਜ਼ਿੰਮੇਵਾਰੀ ਨਹੀਂ। jathedar ਹਰਪ੍ਰੀਤ ਸਿੰਘ ਹੋਣਾ ਦਾ ਜਦੋਂ ਮਸਲਾ ਆਉਂਦਾ ਨਾ ਉਦੋਂ ਉਹਨੂੰ ਮੌਕਾ ਮਿਲ ਜਾਂਦਾ ਸ਼ਾਇਦ।
ਹਾਂ ਹਾਂਜੀ ਹਾਂਜੀ ਨਹੀਂ, ਉਹਨੂੰ ਲਿਆਂਦਾ ਗਿਆ ਭਾਜੀ, ਉਹਨੂੰ ਲਿਆਂਦਾ ਗਿਆ।
ਜੀ ਜੀ ਹੂੰ
ਔਰ ਇੱਕ ਜੇ ਤੁਸੀਂ ਦੇਖੋ ਵੀ ਜੇ ਤਖਤ ਪਟਨਾ ਸਾਹਿਬ ਦਾ ਉਹ jathedar ਆ, ਕੀ ਉਹਦੀ ਭਾਸ਼ਾ ਤਖਤ ਦੇ jathedar ਵਾਲੀ ਹੈਗੀ ਆ?
ਜੀ, ਤੇ ਉਹ ਟੀਵੀ ਚੈਨਲਾਂ ਤੇ ਇਦਾਂ ਜਾ ਜਾ ਕੇ ਜਾਂ ਡਿਬੇਟ ਡਿਬੇਟ ਦੇ ਵਿੱਚ ਜਾ ਕੇ ਕੀ ਉਹ ਪ੍ਰੋਟੋਕੋਲ ਨੂੰ ਫੋਲੋ ਕਰ ਰਿਹਾ ਫੇ?
ਜਿਸ ਤਰ੍ਹਾਂ ਬੋਲ ਰਿਹਾ, ਜਿਸ ਤਰ੍ਹਾਂ, ਹਾਂਜੀ ਬਿਲਕੁਲ ਬਿਲਕੁਲ ਹਨਾ ਵੀ ਵੀ ਉਹ ਕਿਸ ਕਿਸਮ ਦੀ ਭਾਸ਼ਾ ਬੋਲ ਰਿਹਾ, ਉਹ ਕਿਸ ਕਿਸਮ ਦੇ ਇਲਜ਼ਾਮ ਲਾ ਰਿਹਾ।
ਹੂੰ ਹੂੰ ਹੂੰ
ਇੱਕ ਜਿਹੜਾ ਛੋਟਾ ਛੋਟਾ ਜਿਹਾ ਵੀ ਪਬਲਿਕ ਲਾਈਫ 'ਚ ਬੰਦਾ ਹੋਵੇ, ਸੋ ਉਹ ਸੌ ਵਾਰੀ ਸੋਚਦਾ ਵੀ ਮੈਂ ਇਹ ਕਹਿੰਦਾ ਟੈਲੀਵਿਜ਼ਨ ਚੈਨਲਾਂ ਤੇ ਬੈਠ ਕੇ ਕਹਿੰਦਾ ਇਹ ਚੰਗਾ ਲੱਗਦਾ ਕਿ ਨਹੀਂ ਲੱਗਦਾ।
ਜੀ ਹੂੰ ਜੀ ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਐਨਾਲਾਈਸਿਸ ਆਪਾਂ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈ ਪਿਛਲੇ ਦਿਨੀ ਜਿਸ ਤਰੀਕੇ ਦੇ ਨਾਲ ਤਖਤਾਂ ਦੇ ਟਕਰਾਵ ਦੇ ਨਾਲ ਸਿੱਖ ਰਾਜਨੀਤੀ ਦੀ ਤਸਵੀਰ ਜਿਹੜੀ ਉੱਭਰ ਕੇ ਆਈ ਹੈ, ਉਸ ਦੇ ਵਿੱਚ ਬਹੁਤ ਸਾਰੀ ਚਿੰਤਾ, ਬਹੁਤ ਸਾਰੀ ਚਰਚਾ ਵੀ ਜਿਹੜੀ ਹੋ ਰਹੀ ਹੈਗੀ ਹੈ। ਇੱਕ ਬੰਨੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਪਟਨਾ ਸਾਹਿਬ ਦੇ ਤਖਤ ਵੱਲੋਂ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ ਤੇ ਹੱਥੋਂ ਹੱਥ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਉੱਥੋਂ ਦੀ ਕਮੇਟੀ ਦੇ ਕੁਝ ਮੈਂਬਰਸ ਨੂੰ ਜਿਹੜਾ ਹੈ ਬਕਾਇਦਾ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਕੀ ਹੈ ਤੁਹਾਡਾ ਪਹਿਲਾ ਪ੍ਰਤੀਕਰਮ ਇਸ ਤੇ, ਕਿਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਦੇਖਦੇ ਹੋ? ਬਹੁਤ ਸਾਰੇ ਜਿੱਦਾਂ ਇਹ ਵਾਲੇ ਘਟਨਾਕ੍ਰਮ ਹੁੰਦੇ ਨੇ, ਆਪਣੇ ਆਪ ਦੇ ਵਿੱਚ ਕੁਝ ਸਵਾਲ ਜਿਹੜੇ ਉਹ ਪੈਦਾ ਕਰ ਦਿੰਦੇ ਹੈਗੇ ਨੇ।
ਹਾਂਜੀ ਹਾਂਜੀ ਸੋ ਬੜਾ ਸਿਧਾਂਤਕ ਸਵਾਲ ਸਿੱਖਾਂ ਦੇ ਸਾਹਮਣੇ ਆਇਆ। ਸੋ ਤਖਤ ਸਾਹਿਬਾਨ ਦਾ ਆਪਸ ਵਿੱਚ ਜਿਹੜਾ ਇਹ ਇੱਕ ਟਕਰਾਅ ਚੱਲ ਰਿਹਾ। ਗੁਰੂ ਮਹਾਰਾਜ ਨੇ ਪੰਜੇ ਤਖਤ ਸਾਹਿਬਾਨ ਨੂੰ ਇੱਕ ਸਾਂਝੇ ਗੁਰਮਤੇ ਲਈ, ਗੁਰਮਤਿ ਦੀ ਰੌਸ਼ਨੀ ਵਿੱਚ ਸਿੱਖ ਕੌਮ ਦੀਆਂ ਆਸਾਂ ਉਮੀਦਾਂ ਤੇ ਜਿਹੜੇ ਜਿਹੜੇ ਮਸਲੇ ਜਾਂ ਕੋਈ ਦਰਪੇਸ਼ ਆਉਂਦੇ ਹੈਗੇ, ਸੰਕਟ ਦਰਪੇਸ਼ ਆਉਂਦੇ ਆ, ਉਹਨਾਂ ਲਈ ਇਸ ਤਰ੍ਹਾਂ ਕ੍ਰੀਏਟ ਕੀਤਾ ਸੀ। ਸੋ ਜਦੋਂ ਬਹੁਤ ਵੱਡੇ ਕੌਮੀ ਮਸਲੇ ਸੀ, ਜਦੋਂ ਸਾਡੇ ਸਿਰਾਂ ਦੇ ਮੁੱਲ ਪੈਂਦੇ ਸੀ ਔਰ ਜਦੋਂ ਇਹ ਕਿਹਾ ਜਾਂਦਾ ਸੀਗਾ ਵੀ ਸਿੱਖ ਖਤਮ ਕਰ ਦਿੱਤੇ, ਤਾਂ ਉਸ ਵੇਲੇ ਸਿੱਖ ਜਿਹੜਾ ਆਪਣਾ ਕਹਿ ਸਕਦੇ ਹੈਗੇ ਵੀ ਇਹਨੂੰ ਇੱਜ਼ਤ ਦਾ ਸਵਾਲ ਬਣਾ ਕੇ ਔਰ ਅਣਖ ਤੇ ਗੈਰਤ ਦਾ ਸਵਾਲ ਬਣਾ ਕੇ ਸਰਬੱਤ ਖਾਲਸਾ ਕਰਦੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ।
ਹੂੰ
ਸੋ ਉਦੋਂ ਤੋਂ ਬਾਅਦ ਹੌਲੀ ਹੌਲੀ ਤਖਤਾਂ ਦੀ ਹੋਂਦ ਆਈ। ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਹੀ ਸਾਡੇ ਲਈ ਕੇਂਦਰੀ ਸਥਾਨ ਔਰ ਕੇਂਦਰੀ ਸਾਡੀ ਪ੍ਰਭੂ ਸੱਤਾ ਦਾ ਕੇਂਦਰ ਸੀਗਾ।
ਜੀ।
ਤੇ ਜਿੰਨਾ ਚਿਰ ਖਾਲਸਾ ਪੰਥ ਆ ਜਿਹੜਾ ਜੰਗ ਦੇ ਮੈਦਾਨ ਵਿੱਚ ਰਿਹਾ, ਤਾਂ ਉਹਨਾਂ ਨੇ ਜਿਹੜੀ ਹੈਗੀ ਆ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਔਰ ਸ਼੍ਰੀ ਦਰਬਾਰ ਸਾਹਿਬ ਤੇ ਸਮੁੱਚੇ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਦੀ ਚੜ੍ਹਦੀ ਕਲਾ, ਉਹਨਾਂ ਦਾ ਸਤਿਕਾਰ, ਉਹਨਾਂ ਦਾ ਵਿਵੇਕੀਪਣਾ ਤੇ ਔਰ ਉਹਨਾਂ ਦਾ ਜੁਝਾਰੂਪਣਾ ਜਿਹੜਾ ਤਖਤਾਂ ਨਾਲ ਜੁੜਿਆ ਹੋਇਆ ਉਹਨੂੰ ਕਾਇਮ ਰੱਖਿਆ, ਸਿਰ ਤਲੀ ਤੇ ਧਰ ਕੇ ਵੀ ਜਿਹੜਾ ਕਾਇਮ ਰੱਖਿਆ।
ਹੂੰ ਹੂੰ ਹੂੰ
ਪਰ ਜਿਉਂ-ਜਿਉਂ ਅਸੀਂ ਮਟੀਰੀਅਲਿਸਟਿਕ ਹੁੰਦੇ ਗਏ, ਸਾਡੇ ਵਿੱਚੋਂ ਗੁਰੂ ਮਹਾਰਾਜ ਦੀਆਂ ਸੋਚਾਂ ਦੀ ਤੰਦ ਆ ਜਿਹੜੀ ਉਹਦੇ ਨਾਲੋਂ ਸਾਡੇ ਰਿਸ਼ਤੇ ਆ ਪਤਲੇ ਪੈਂਦੇ ਗਏ। ਉਸ ਵੇਲੇ ਫਿਰ ਅਸੀਂ ਤਖਤਾਂ ਨੂੰ ਵੀ ਜਿਹੜਾ ਹੈਗਾ ਆਪਣੀ ਨਿੱਜੀ ਰਾਜਨੀਤੀ ਲਈ ਸਾਡੇ ਲੀਡਰਾਂ ਨੇ ਵਰਤਣਾ ਸ਼ੁਰੂ ਕਰ ਦਿੱਤਾ।
ਹੂੰ
ਚਾਹੇ ਉਹ ਇੱਥੇ ਵਰਤ ਰੱਖੇ ਗਏ, ਮਰਨ ਵਰਤ ਰੱਖੇ ਗਏ, ਅਰਦਾਸਾਂ ਕਰਕੇ ਤੋੜੀਆਂ ਗਈਆਂ, ਬੜਾ ਕੁਛ।
ਜੀ।
ਔਰ ਪਿਛਲੇ ਚਾਲੀ ਸਾਲਾਂ ਦੌਰਾਨ ਜੋ ਕੁਛ ਹੋਇਆ, ਹਾਲਾਂਕਿ ਉੱਨੀ ਸੌ ਛਿਆਸੀ ਦਾ ਸਰਬੱਤ ਖਾਲਸਾ ਹੋਇਆ, ਉਹਦੇ ਵਿੱਚ ਖਾਲਸਾ ਪੰਥ ਨੇ ਹੁੰਮ ਹੁਮਾ ਕੇ ਪੰਥਕ ਪਹਿਰੇਦਾਰੀ ਦਾ ਔਰ ਆਪਣੇ ਪੰਥਕ ਨਿਸ਼ਾਨਿਆਂ ਦਾ ਅਹਿਦ ਕਰਿਆ।
ਹੂੰ ਜੀ।
ਸਿੱਖ ਜੁਝਾਰੂ ਜਰਨੈਲਾਂ ਨੇ ਉੱਥੇ ਮਤੇ ਪੜ੍ਹੇ ਔਰ ਮਤੇ ਸੰਗਤ ਨੇ ਹੱਥ ਖੜ੍ਹ ਕੇ ਪ੍ਰਵਾਨ ਕਰੇ। ਪਰ ਖਾੜਕੂ ਲਹਿਰ ਦੇ ਖਾਤਮੇ ਤੋਂ ਬਾਅਦ ਜਦੋਂ ਜਿਹੜੀ ਸਿੱਖ ਕੌਮ ਨੂੰ ਨੈਤਿਕ ਤੌਰ ਤੇ ਅਗਵਾਈ ਦੇਣ ਵਾਲੀ ਧਿਰ ਸੀ ਉਹਦੇ ਕਮਜ਼ੋਰ ਪੈਣ ਨਾਲ ਜਿਹੜੇ ਲੋਕ ਸਾਹਮਣੇ ਆਏ ਔਰ ਜਿਨ੍ਹਾਂ ਨੇ ਉਹ ਸਿਆਸੀ ਤੌਰ ਤੇ ਇੱਕ ਤਰ੍ਹਾਂ ਨਾਲ ਤਖਤਾਂ ਨੂੰ ਆਪਣੇ ਅਧੀਨ ਕਰਨ ਦੇ ਯਤਨ ਕੀਤੇ ਔਰ ਯਤਨ ਸਫਲ ਵੀ ਹੋਏ, ਸੋ ਉਹਨਾਂ ਨੇ ਤਖਤ ਸਾਹਿਬਾਨ ਦੀ ਜਿਹੜੀ ਸਿਧਾਂਤਕ ਰੂਹਾਨੀਅਤ ਹੈ ਔਰ ਸਿਧਾਂਤਕ ਉਹਨਾਂ ਦਾ ਇੱਕ ਰੁਤਬਾ ਹੈ, ਉਹਨੂੰ ਕਮਜ਼ੋਰ ਕਰਨ ਦਾ ਯਤਨ ਕਰਿਆ।
ਹੂੰ ਹੂੰ ਹੂੰ
ਤਖਤ ਸਾਹਿਬਾਨ ਨੂੰ ਆਪਣੇ ਹਿੱਤਾਂ ਲਈ ਵਰਤਿਆ ਗਿਆ। ਹੁਣ ਵੀ ਜਿਹੜਾ ਸੰਕਟ ਹੈ ਉਸ ਇਹ ਉਸ ਨਿਰੰਤਰਤਾ ਦੇ ਇੱਕ ਕੜੀ ਆ, ਹੋ ਸਕਦਾ ਚਰਮ ਸੀਮਾ ਹੋਵੇ, ਉਹ ਤੋਂ ਬਾਅਦ ਕੁਝ ਸੁਧਾਰ ਹੋਣ।
ਜੀ ਹੂੰ
ਦੋ ਦਸੰਬਰ ਨੂੰ ਤਖਤ ਸਾਹਿਬਾਨ ਦੇ ਫੈਸਲਿਆਂ ਨਾਲ ਜਿਹੜੀ ਇੱਕ ਤਰ੍ਹਾਂ ਨਾਲ ਮਹਿਮਾ ਤਖਤ ਸਾਹਿਬਾਨ ਦੀ ਹੋਈ ਸੀ, ਉਹ ਸਿੱਖ ਵਿਰੋਧੀ ਤਾਕਤਾਂ ਨੂੰ ਨਹੀਂ ਜਚੀ। ਸੋ ਉਹਨਾਂ ਨੂੰ ਨਹੀਂ ਭਾਈ, ਉਹ ਨਹੀਂ ਚਾਹੁੰਦੇ ਵੀ ਤਖਤ ਸਾਹਿਬਾਨ ਇੰਨੇ ਪਵਿੱਤਰ ਔਰ ਰੂਹਾਨੀ ਫੈਸਲੇ ਕਰਨ।
ਜੀ ਹੂੰ
ਹੋ ਸਕਦਾ ਹੈ ਵੀ ਜਿਹੜੇ ਅਕਾਲੀ ਲੀਡਰ ਇਹਦੇ ਵਿੱਚ ਸ਼ਾਮਲ ਹੈ ਇਸ ਘਟਨਾਕ੍ਰਮ 'ਚ, ਉਹਨਾਂ ਨੂੰ ਵੀ ਵੱਡੀਆਂ ਤਾਕਤਾਂ ਨੇ ਵਰਤ ਲਿਆ ਹੋਵੇ ਤੇ ਉਹ ਵਰਤ ਰਹੀਆਂ ਹੋਣ, ਤੇ ਅਕਾਲੀ ਲੀਡਰ ਆ ਜਿਹੜੇ ਆਪਣੇ ਤੌਰ ਤੇ ਵਰਤੇ ਜਾ ਰਹੇ ਹੋਣ, ਆਪਣੇ ਛੋਟੇ-ਛੋਟੇ ਤੇ ਲੰਗੜੇ ਜਿਹੇ ਸੁੱਖਾਂ ਲਈ ਵਰਤੇ ਜਾ ਰਹੇ ਹੋਣ।
ਹੂੰ ਹੂੰ
ਸੋ ਅਕਾਲੀ ਲੀਡਰਸ਼ਿਪ ਵਰਤੀ ਜਾ ਰਹੀ ਹੈਗੀ ਹੈ।
ਹੂੰ ਮਤਲਬ ਇਹ ਵੀ ਐਂਗਲ ਤੁਸੀਂ ਇੱਕ ਦੇਖਦੇ ਹੋ ਕਿ ਕਿਤੇ ਨਾ ਕਿਤੇ ਵੱਡੀਆਂ ਤਾਕਤਾਂ ਜੋ ਆਭਾ ਜਿਹੜੀ ਹੋਈ ਸੀ ਕਿ ਜਿਹੜਾ ਇੱਕ ਸਿਸਟਮ ਦੀ ਆਪਾਂ ਕਹੀਏ ਕਿ ਪੂਰੀ ਦੁਨੀਆ ਜਾਂ ਈਵਨ ਕਿ ਭਾਰਤ ਦੇ ਵੀ ਜਿਹੜੇ ਬਾਕੀ ਦੇ ਹਿੱਸੇ ਸੋਚਣ ਲੱਗੇ ਵੀ ਸਾਡੇ ਕੋਲ ਇਹੋ ਜਿਹਾ ਸਿਸਟਮ ਕਿਉਂ ਨਹੀਂ, ਵੀ ਜਿੱਥੇ ਅਸੀਂ ਸਾਬਕਾ ਮੁੱਖ ਮੰਤਰੀ ਜਾਂ ਗ੍ਰਹਿ ਮੰਤਰੀ ਨੂੰ ਪੇਸ਼ ਹੁੰਦੇ ਹੋਏ ਦੇਖਿਆ ਜਾ ਸਕੇ।
ਹਾਂ, ਦੇਖ ਲਿਆ, ਬਿਲਕੁਲ ਵੱਡੀਆਂ ਤਾਕਤ। ਹੂੰ ਹੂੰ ਬਿਲਕੁਲ ਬਿਲਕੁਲ। ਸੋ ਬਿਲਕੁਲ ਇਹੀ ਆ ਵੀ ਉਹ ਉਹ ਨਹੀਂ ਚਾਹੁੰਦੇ ਵੀ ਤਖਤ ਸਾਹਿਬਾਨ ਦੀ ਇਹ ਆਭਾ ਹੈਗੀ ਆ ਉਹ ਪ੍ਰਫੁੱਲਤ ਹੋਵੇ।
ਹੂੰ ਹੂੰ
ਇੰਡੀਅਨ ਸਟੇਟ ਖਾਸ ਕਰਕੇ ਨਹੀਂ ਚਾਹੁੰਦੀ, ਕਿਉਂਕਿ ਤਖਤ ਸਾਹਿਬਾਨ ਦੀ ਆਭਾ ਹੇਠ ਚੱਲਣ ਵਾਲੀ ਸਿੱਖ ਰਾਜਨੀਤੀ ਦਾ ਉਹਨਾਂ ਨੇ ਬਹੁਤ ਸੇਕ ਝੱਲਿਆ, ਇਹ ਆਪਾਂ ਮੰਨੀਏ ਚਾਹੇ ਨਾ ਮੰਨੀਏ।
ਜੀ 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 ਹੂੰ
ਸੋ ਜਿੰਨਾ ਕੁ ਸੇਕ ਸਿੱਖ ਪੰਥ ਨੇ ਝੱਲਿਆ, ਕਿਉਂਕਿ ਸਿੱਖ ਪੰਥ ਤਾਂ ਉਸ ਇਤਿਹਾਸਕ ਵਰਤਾਰੇ ਚੋਂ ਹੀ ਆਇਆ ਸੀ।
ਬਿਲਕੁਲ।
ਸੇਕ ਝੱਲਣਾ ਇਹਦਾ ਇੱਕ ਆਦਤ ਵੀ ਸੀ ਔਰ ਇਹਦੀ ਇੱਕ ਮਜਬੂਰੀ ਵੀ ਸੀ ਔਰ ਜ਼ਿੰਮੇਵਾਰੀ ਵੀ ਸੀ, ਸੁਭਾਅ ਵੀ ਸੀਗਾ ਨਾ।
ਔਰ ਸੁਭਾਅ ਵੀ ਸੀ ਜੀ ਆਪਾਂ ਕਹਿ ਜੀ। ਹੂੰ
ਪਰ ਇੰਡੀਅਨ ਸਟੇਟ ਨੂੰ ਜਿਹੜੇ ਜ਼ਖਮ ਇਸ ਈਡੀਅਮ ਨੇ ਦਿੱਤੇ ਆ, ਸੋ ਜਿਹੜੇ ਪੰਥਕ ਈਡੀਅਮ ਵਿੱਚ ਹੁੰਦੀ ਰਾਜਨੀਤੀ ਨੇ, ਪੰਥ ਪ੍ਰਥਮ ਵਾਲੀ ਰਾਜਨੀਤੀ ਨੇ ਦਿੱਤੇ ਆ, ਉਹ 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 ਹੁਣ ਦੁਬਾਰੇ ਨਹੀਂ ਉਹ ਹੋਣ ਦੇਣਾ ਚਾਹੁੰਦੇ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਵੀ ਉਹ ਜਿਹੜੀਆਂ ਵੱਡੀਆਂ ਤਾਕਤਾਂ ਨੇ ਉਹ ਅਕਾਲੀ ਲੀਡਰਸ਼ਿਪ ਨੂੰ ਵਰਤ ਰਹੀਆਂ।
ਹੂੰ ਜੀ
ਹੁਣ ਤੁਸੀਂ ਦੇਖੋ ਵੀ ਇੱਕ ਨਿੱਜੀ ਮਸਲਾ ਹੈਗਾ ਉਹ ਨਾ, ਉਹ ਨਿੱਜੀ ਮਸਲੇ ਨੂੰ ਪੰਥਕ ਮਸਲਾ ਬਣਾ ਕੇ ਇੱਕ ਜਿਹੜਾ ਜਿਹੜਾ ਬਿਹਾਰ ਦੇ ਪਟਨਾ ਸਾਹਿਬ ਦਾ ਜਿਹੜਾ ਹੈਗਾ ਮੁੱਖ ਗ੍ਰੰਥੀ ਆ, ਜਿਹੜਾ jathedar ਸੀਗਾ, ਉਹਦੇ ਕਰੈਕਟਰ ਤੇ ਦੋਸ਼ ਲੱਗੇ, ਉਹਦੇ ਉਹਦੇ ਜੀਵਨ ਦੀ ਜਾਂਚ ਤੇ ਦੋਸ਼ ਲੱਗੇ, ਬਹੁਤ ਸਾਰਾ ਹੋਇਆ, ਉਹਨੂੰ ਉੱਥੋਂ ਕੱਢ ਦਿੱਤਾ ਗਿਆ ਹਨਾ।
ਹੂੰ ਹੂੰ ਹੂੰ
ਪਰ ਉਹ ਤੋਂ ਬਾਅਦ ਜੋ ਘਟਨਾਕ੍ਰਮ ਹੋ ਰਿਹਾ, ਸੁਖਬੀਰ ਸਿੰਘ ਵਰਸ ਬਾਦਲ ਵਰਸਸ ਪਟਨਾ ਸਾਹਿਬ ਜਾਂ ਅਕਾਲ ਤਖਤ ਦਾ jathedar.
ਤੇ ਇਹਦੇ 'ਚ ਜੇ ਆਪਾਂ ਕਹੀਏ ਕਿ ਰੀਸੈਂਟ ਜੋ ਇੱਕ ਧੜੇ ਵੱਲੋਂ ਆਪਾਂ ਕਹਿ ਸਕਦੇ ਹਾਂ ਕਿ ਥਾਪੇ ਹੋਏ ਜਿਹੜੇ jathedar ਕੁਲਦੀਪ ਸਿੰਘ ਗੜਗੱਜ ਹੈਗੇ ਆ, ਅਜੇ ਉਹਨਾਂ ਨੂੰ ਉਸ ਤਰੀਕੇ ਦੀ ਪ੍ਰਵਾਨਤਾ ਕੌਮ ਵੱਲੋਂ ਨਹੀਂ ਦਿੱਤੀ ਗਈ। ਉਹਨਾਂ ਦੇ ਵੱਲੋਂ ਕਿਹਾ ਜਾਣਾ ਕਿ ਕਿਤੇ ਨਾ ਕਿਤੇ ਜਿਹੜੇ ਪੰਥਕ ਹੁਕਮਨਾਮੇ ਹੁੰਦੇ ਨੇ ਉਹ ਸਿਰਫ ਅਕਾਲ ਤਖ਼ਤ ਸਾਹਿਬ ਵੱਲੋਂ ਹੀ ਜਾਰੀ ਹੁੰਦੇ ਨੇ, ਫਿਰ ਉਹ ਇਕੱਲੇ ਉਹੀ ਹੁੰਦੇ ਨੇ ਜਾਂ ਉਹਦੇ ਨਾਲ ਕੁਝ ਜ਼ਿੰਮੇਵਾਰੀਆਂ ਵੀ ਹੁੰਦੀਆਂ ਨੇ?
ਹਾਂ
ਕਿਉਂਕਿ ਪੁਰਾਤਨ ਜਿਹੜੇ ਹੁਕਮਨਾਮੇ ਨੇ ਉਹਦੇ ਤਾਂ ਇਹ ਵੀ ਹੈਗਾ ਕਿ ਲੋਕਲ ਮਸਲੇ ਜਿੱਦਾਂ ਤੁਸੀਂ ਕਿਹਾ ਵੀ ਉੱਥੋਂ ਦੇ ਉੱਥੇ ਨਜਿੱਠੇ ਜਾਣ, ਆਪਾਂ ਨੂੰ ਕੀ ਇਹਦੇ ਹਵਾਲੇ ਮਿਲਦੇ ਨੇ?
ਹਾਂਜੀ, ਸੋ ਇਹ ਦੋ ਹਜ਼ਾਰ ਤਿੰਨ ਦਾ ਮੇਰਾ ਖਿਆਲ ਜਿਹੜਾ ਹੈਗਾ ਹੁਕਮਨਾਮਾ ਹੋਇਆ ਹੋਇਆ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਤੇ ਪੰਜ ਸਿੰਘ ਸਾਹਿਬਾਨ ਦੀ ਉਹਦੇ ਵਿੱਚ ਰਹਿਨੁਮਾਈ ਹੇਠ ਵੀ ਜਿਹੜੇ ਤਖਤ ਸਾਹਿਬਾਨ ਨੇ ਜਾਂ ਉਸ ਇਲਾਕੇ ਨਾਲ ਸੰਬੰਧਿਤ ਲੋਕਲ ਮਸਲੇ ਹੈਗੇ ਆ, ਉਹ ਸੰਬੰਧਿਤ ਤਖਤ ਆ ਜਿਹੜੇ ਉਹ ਆਪ ਜਿਹੜੇ ਨਜਿੱਠ ਸਕਦੇ ਹੈਗੇ ਆ।
ਜੀ।
ਸੋ ਇਹ ਜਿਹੜਾ ਮਸਲਾ ਜਿਹੜਾ ਗੌਰ ਵਿੱਚ ਆਇਆ ਹੈਗਾ ਉਹ ਇਹ ਹੈਗਾ ਵੀ ਉਹ ਲੋਕਲ ਮਸਲਾ ਹੈਗਾ, ਇੱਕ ਕੋਈ ਬੰਦਾ ਪੰਜਾਬ ਤੋਂ ਜਾਂਦਾ ਹੈ, ਸੋ ਉਹਦੇ ਉਹਦੇ ਜੀਵਨ ਜਾਂਚ ਬਾਰੇ ਅਸੀਂ ਵੀ ਕਾਫੀ ਕੁਝ ਜਾਣਦੇ ਹੈਗੇ ਹੈਗੇ ਹਨਾ।
ਜੀ। ਹੂੰ
ਇੱਕ ਤਰ੍ਹਾਂ ਨਾਲ ਉਹ ਸਿੱਖ ਜਿਹੜਾ ਇੱਕ ਅਸਲੀ ਗੁਰੂ ਦਾ ਸਿੱਖ ਆ, ਗੁਰਮਰਿਆਦਾ, ਗੁਰੂ ਦੀ ਭੈ ਭਾਵਨੀ ਵਿੱਚ ਰਹਿਣ ਵਾਲਾ, ਰੂਹਾਨੀਅਤ ਵਾਲਾ ਜਿਹੜੀ ਸ਼ਖਸੀਅਤ ਹੋਣੀ ਚਾਹੀਦੀ ਆ, ਉਹ ਨਹੀਂ ਹੈਗੇ ਬੰਦੇ, ਹਨਾ।
ਹੂੰ ਹੂੰ
ਸੋ ਉਹ ਉਹਨਾਂ ਨੂੰ ਉੱਥੋਂ ਉੱਥੋਂ ਦੋਸ਼ ਲਾ ਕੇ ਜਿੱਦਾਂ ਹੈਗਾ ਕੱਢਿਆ ਗਿਆ, ਔਰ ਫਿਰ ਉਹ ਤਖਤ ਸਾਹਿਬਾਨ ਨੂੰ ਮੰਨ ਲੈਣਾ ਚਾਹੀਦਾ ਸੀ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ jathedar ਨੂੰ ਵੀ ਉਹ ਮੰਨ ਲੈਣਾ ਚਾਹੀਦਾ ਸੀਗਾ।
ਹੂੰ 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 ਹੂੰ
ਸ਼੍ਰੀ ਅਕਾਲ ਤਖ਼ਤ ਸਾਹਿਬ ਦੇ jathedar ਨੂੰ ਇੰਨੀ ਕੀ ਕਾਹਲੀ ਪੈ ਗਈ ਸੀ ਵੀ ਉਹ ਦੋ ਦਿਨਾਂ ਬਾਅਦ ਹੀ, ਹਨਾ, ਵੀ ਅਕਾਲ ਤਖਤ ਤੇ ਵਿਸ਼ੇਸ਼ ਮੀਟਿੰਗ ਹੁੰਦੀ ਆ ਤਖਤ ਸਿੰਘ ਸਾਹਿਬਾਨ ਦੀ, ਉਹਦੇ ਚੋਂ ਜਿਨ੍ਹਾਂ ਪੰਜ ਪਿਆਰਿਆਂ ਨੇ ਜਿਸ ਤਰ੍ਹਾਂ ਜਾਂ ਕੁਛ ਕਮੇਟੀ ਮੈਂਬਰਾਂ ਨੇ ਜਿਹੜਾ ਹੈਗਾ ਵੀ ਉਹ ਉਹਨੂੰ ਗੁਰਮੀਤ ਸਿੰਘ ਗੌਹਰ ਹੈਗਾ ਜਾਂ ਰਣਜੀਤ ਸਿੰਘ ਗੌਹਰ ਆ, ਵੀ ਉਹਨੂੰ ਜਿਹੜਾ ਛੇਕਿਆ ਹੈਗਾ ਵੀ ਉਹਦੇ ਮੁਕਾਬਲੇ ਤੇ ਫਿਰ ਉਹਨਾਂ ਨੂੰ ਜਥੇਦਾਰਾਂ ਨੂੰ ਤੇ ਗ੍ਰੰਥੀ ਸਿੰਘਾਂ ਨੂੰ ਛੇਕ ਦੇਣਾ ਜਾਂ ਉਹਨਾਂ ਸੌਰੀ ਉਹਨਾਂ ਨੂੰ ਹੁਕਮਨਾਮੇ ਜਾਰੀ ਕਰ ਦੇਣੇ, ਇਹਦੀ ਕੋਈ ਲੋੜ ਨਹੀਂ ਸੀਗੀ, ਹਨਾ।
ਹੂੰ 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 ਜੀ ਜੀ।
ਸੋ ਟੈਕਨੀਕਲੀ ਹੈਗਾ ਵੀ ਲੋਕਲ ਮਸਲਾ ਸੀਗਾ। ਜਿਹੜਾ ਤੁਹਾਡਾ ਦੂਜਾ ਸਵਾਲ ਹੈ, ਹੁਣ ਜਦੋਂ ਗਿਆਨੀ ਕੁਲਦੀਪ ਸਿੰਘ ਇਹ ਕਹਿੰਦੇ ਹੈਗੇ ਆ ਵੀ ਪੰਥ ਦੇ ਸਮੁੱਚੇ ਮਸਲਿਆਂ ਤੇ ਜਾਂ ਬਹੁਤੇ ਮਸਲਿਆਂ ਤੇ ਜਿਹੜੇ ਹੁਕਮਨਾਮੇ ਜਾਰੀ ਕਰਨ ਦਾ ਅਧਿਕਾਰ ਅਕਾਲ ਤਖਤ ਨੂੰ ਹੈ। ਸੋ ਜਿਹੜੀ ਆਪਾਂ ਇੱਕ ਗੱਲ ਕਰਦੇ ਹੈਗੇ ਨਾ ਵੀ ਭਾਰਤ ਨੇ ਦੇਖੋ ਤੁਸੀਂ ਬਹੁਤ ਲੰਮੇ ਸਮੇਂ ਤੱਕ ਇੱਕ ਡਿਪਲੋਮੈਟਿਕ ਐਕਸਰਸਾਈਜ਼ ਕਰੀ ਆ ਵੀ ਸਾਨੂੰ U N O ਦੀ ਪਰਮਾਨੈਂਟ ਮੈਂਬਰਸ਼ਿਪ ਮਿਲ ਜਾਵੇ, ਹਨਾ।
ਹੂੰ ਹੂੰ ਜੀ। ਹੂੰ
U N O ਦੀ ਪਰਮਾਨੈਂਟ ਮੈਂਬਰਸ਼ਿਪ ਮਿਲਣ ਦਾ ਮਤਲਬ ਇਹ ਹੁੰਦਾ ਵੀ ਜਦੋਂ U N O ਵਿੱਚ ਕੋਈ ਮਸਲਾ ਆਉਂਦਾ, ਤੁਹਾਡੇ ਕੋਲ ਵੀਟੋ ਕਰਨ ਦੀ ਪਾਵਰ ਹੋ ਜਾਂਦੀ ਆ।
ਹੂੰ
ਹੁਣ ਇਸ ਵੇਲੇ ਪੰਜ ਮੈਂਬਰਾਂ ਕੋਲੋਂ ਵੀਟੋ ਕਰਨ ਦੀ ਪਾਵਰ ਹੈਗੀ ਆ।
ਜਿੱਦਾਂ ਰਸ਼ੀਆ ਬਾਰ-ਬਾਰ ਕਰਦਾ ਹੈਗਾ ਜਾਂ ਜੀ।
ਹਾਂਜੀ ਹਾਂ, ਵੀ ਅਮਰੀਕਾ ਵੀ ਕਰ ਦਿੰਦਾ ਹੈਗਾ ਨਾ।
ਹੂੰ ਹੂੰ
ਸੋ ਭਾਰਤ ਜਦੋਂ ਲਗਾਤਾਰ ਇਹ ਐਕਸਰਸਾਈਜ਼ ਕਰ ਰਿਹਾ ਸੀਗਾ ਵੀ ਸਾਨੂੰ U N O ਦੀ ਪਰਮਾਨੈਂਟ ਮੈਂਬਰਸ਼ਿਪ ਮਿਲੇ, ਤਾਂ ਬਹੁਤ ਸਾਰੇ ਲਿਬਰਲ ਡੈਮੋਕ੍ਰੈਟਿਕ ਮੁਲਕਾਂ ਨੇ ਇਹ ਕਿਹਾ ਵੀ ਵੀ U N O ਦੇ ਮੈਂਬਰ ਬਣਨ ਦਾ ਸਿਰਫ ਮਤਲਬ ਇਹੀ ਨਹੀਂ ਹੈਗਾ ਵੀ ਤੁਹਾਨੂੰ ਵੀਟੋ ਦਾ ਬਟਨ ਦਬਾਉਣ ਦੀ ਆਗਿਆ ਮਿਲ ਜਾਂਦੀ ਹੈ, ਉਹਦੇ ਨਾਲ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਵੀ ਜੁੜੀਆਂ ਹੋਈਆਂ ਨੇ।
ਹੂੰ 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 ਹੂੰ
ਸੋ ਅਕਾਲ ਤਖਤ ਦੇ jathedar ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਿਰਫ ਅਕਾਲ ਤਖਤ ਨੂੰ ਹੁਕਮਨਾਮੇ ਜਾਰੀ ਕਰਨੇ ਜਾਂ ਫਤਵੇ ਜਾਰੀ ਕਰਨ ਦਾ ਮੰਚ ਨਹੀਂ ਬਣਾਉਣਾ ਚਾਹੀਦਾ।
ਜੀ ਜੀ।
ਇਹਦੇ ਨਾਲ ਕੌਮ ਦੇ ਭਵਿੱਖ ਦੀਆਂ, ਕੌਮ ਦੇ ਅਤੀਤ ਦੇ ਇਤਿਹਾਸ ਦੀਆਂ, ਉਸ ਇਤਿਹਾਸ ਦੀ ਰੌਸ਼ਨੀ ਵਿੱਚ ਨਵੇਂ ਦਾਈਏ ਘੜਨ ਦੀਆਂ ਜ਼ਿੰਮੇਵਾਰੀਆਂ ਵੀ ਜੁੜੀਆਂ ਹੋਈਆਂ ਨੇ।
ਹੂੰ ਹੂੰ ਹੂੰ
ਕੌਮ ਨੂੰ ਇਕਮੁੱਠ ਰੱਖਣਾ, ਕੌਮ ਵਿੱਚ ਕੋਈ ਦਫੇੜ ਨਾ ਆਉਣਾ, ਕੌਮ ਨੂੰ ਬਹੁਤ ਉੱਚੇ ਕਿਰਦਾਰ ਵਾਲੇ ਰਾਜਨੀਤਿਕ ਲੀਡਰ ਦੇਣਾ, ਇਹ ਵੀ ਅਕਾਲ ਤਖਤ ਦੀ ਜ਼ਿੰਮੇਵਾਰੀ ਹੈ।
ਜੀ। ਹੂੰ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਜੇ ਬੈਕਗ੍ਰਾਉਂਡ 'ਚ ਦੇਖਣਾ ਹੋਵੇ, ਜਿਹੜੇ ਦੋ ਦਸੰਬਰ ਤੇ ਫੈਸਲੇ ਹੈਗੇ ਆ, ਉਸ ਤੋਂ ਪਹਿਲਾਂ ਵੀ, ਕਿਉਂਕਿ ਤਕਰੀਬਨ ਦੋ ਤਿੰਨ ਮਹੀਨੇ ਦਾ ਉਹ ਜਿਹੜਾ ਸਮਾਂ ਵਿੱਚ ਗੈਪ ਹੈਗਾ ਜਦੋਂ ਤੋਂ ਲੈਟਰ ਦਿੱਤੀ ਜਾਂਦੀ ਹੈ, ਬਾਰ-ਬਾਰ ਹੁੰਦਾ ਵੀ ਹੁਣੇ ਹੀ ਕਰ ਦਿਓ, ਉਹਦੇ ਪਿੱਛੇ ਕਿੰਨੀ ਕਸ਼ਮਕਸ਼ ਕਿੰਨੀ ਰਹੀ ਹੋਏਗੀ ਜਿਸ ਦੇ ਵਿੱਚ ਕਿ ਇੱਕ ਸੌਫਟ ਜਿਹਾ ਐਗਜ਼ਿਟ ਵੀ ਕੱਢਣਾ ਜਿਹਦੇ ਨਾਲ ਦੁਬਾਰਾ ਪੁਨਰ ਸੁਰਜੀਤੀ ਵੀ ਹੋ ਜਾਵੇ ਅਕਾਲੀ ਦਲ ਦੀ, ਤੇ ਇਹ ਵੀ ਨਾ ਹੋਵੇ ਕਿ ਕਿਸੇ ਇੱਕ ਧਿਰ ਨੂੰ ਪੂਰਾ ਤੁਸੀਂ ਉਹਦਾ ਫਾਹਾ ਹੀ ਵੱਢ ਦਿਓ। ਮਤਲਬ ਕਿੰਨੀ ਉਹਦੇ ਪਿੱਛੇ ਸੋਚ, ਕਿੰਨੀ ਪੜਤਾਲ ਹੋਏਗੀ ਕਿ ਆਹ ਫੈਸਲੇ ਆਉਣਗੇ, ਇਹਦਾ ਸੰਗਤ ਕਿਵੇਂ ਰਿਐਕਟ ਕਰੇਗੀ, ਕੀ ਸੰਗਤਾਂ ਇਸ ਨੂੰ ਪ੍ਰਵਾਨ ਕਰਨਗੀਆਂ।
ਬਹੁਤ ਬੈਲੈਂਸ। ਹੂੰ
ਫਿਰ ਜਦੋਂ ਇਹ ਰਣਜੀਤ ਸਿੰਘ ਗੌਹਰ ਵਾਲਾ ਮਸਲਾ ਆਉਂਦਾ ਹੈ ਤੇ ਫਿਰ ਉਹਦਾ ਕੋਈ ਇੰਪੈਕਟ ਨਹੀਂ ਸੋਚਿਆ ਗਿਆ ਕਿ ਉੱਥੋਂ ਦਾ ਲੋਕਲ ਮੁੱਦਾ ਹੈ, ਪਹਿਲਾਂ ਆਪਾਂ ਉੱਥੋਂ ਦੇ ਜਿਹੜੇ ਹੈਗੇ ਆ ਵੀ ਉਹਨਾਂ ਦਾ ਵੀ ਪੱਖ ਜਿਹੜਾ ਸੱਦ ਲਿਆ ਜਾਵੇ, ਉਹਨਾਂ ਨੂੰ ਕੁਝ ਸੱਦੇ ਭੇਜੇ ਜਾਣ ਜਾਂ ਕੁਝ ਇਸ ਤਰ੍ਹਾਂ ਦਾ ਕੋਈ ਬ੍ਰਿਜ ਇੱਕ ਐਸਟੈਬਲਿਸ਼ ਕੀਤਾ ਜਾਵੇ। ਹੁਣ ਤੇ ਫਿਰ ਤੋੜ ਵਿਛੋੜੇ ਵਾਲੀ ਗੱਲ ਕਰਨੀ, ਇਹ ਕਿੰਨੀ ਕੁ ਪਾਇਦਾਰ ਆ?
ਇੱਕ ਤਾਂ ਪਹਿਲਾਂ ਜਿਹੜਾ ਤੁਹਾਡਾ ਪਹਿਲਾਂ ਸੀ ਵੀ ਦੋ ਦਸੰਬਰ ਤੋਂ ਪਹਿਲਾਂ ਜਦੋਂ ਤੋਂ ਉਹ ਚਿੱਠੀ ਆ ਗਈ ਸੀ ਇਹਨਾਂ ਦੇ ਖਿਲਾਫ, ਉਹ ਤੁਸੀਂ ਦੇਖੋ ਵੀ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਉੱਤੇ ਕਿੰਨਾ ਵੱਡਾ ਦਬਾਅ ਹੋਣਾ ਹਨਾ।
ਹੂੰ ਹੂੰ ਹੂੰ
ਹਾਲਾਂਕਿ ਬਹੁਤ ਵੱਡੇ ਜਿਨ੍ਹਾਂ ਨਾਲ ਦੋ ਦੋ ਘੰਟੇ ਦੀਆਂ ਮੁਲਾਕਾਤਾਂ ਵੀ ਹੋਈਆਂ ਸਿੰਘ ਸਾਹਿਬਾਨ ਦੀਆਂ, ਉਹਨਾਂ ਨੇ ਕਿਹਾ ਸੀਗਾ ਵੀ ਇਹ ਪੰਦਰਾਂ ਬੰਦਿਆਂ ਨੂੰ ਤਾਂ ਤੁਸੀਂ ਰਾਜਨੀਤਿਕ ਤੌਰ ਤੇ ਛੇਕ ਦਿਓ ਹਨਾ।
ਹੂੰ ਹੂੰ ਜੀ ਜੀ ਹੂੰ
ਬਹੁਤ ਲੋਕਾਂ ਨੇ ਇਹ ਕਿਹਾ ਸੀਗਾ ਹਨਾ ਵੀ ਇਹਨਾਂ ਇਹਨਾਂ ਦਾ ਬੰਦਿਆਂ ਦਾ ਫਾਹਾ ਵੱਢ ਦਿਓ, ਵੀ ਇਹਨਾਂ ਨੇ ਕੌਮ ਦਾ ਬਹੁਤ ਵੱਡਾ ਨੁਕਸਾਨ ਕਰਿਆ।
ਹੂੰ
ਤੁਸੀਂ ਦੇਖੋ ਉਸ ਸਾਰੀ ਪੰਥਕ ਸੋਚ ਦੇ ਬਾਵਜੂਦ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੇ ਕੋਈ ਫੇਰ ਵੀ ਇੰਨਾ ਤਿੱਖਾ ਫੈਸਲਾ ਨਹੀਂ ਲਿਆ।
ਹੂੰ ਇੰਨਾ ਤਿੱਖਾ ਫੈਸਲਾ ਨਹੀਂ। ਜੀ ਜੀ ਹੂੰ ਹੂੰ
ਉਹਨਾਂ ਨੇ ਫੇਰ ਵੀ ਇਹ ਕਰਿਆ ਵੀ ਵੀ ਇਹ ਦੋਸ਼ ਨਾ ਆਵੇ ਵੀ ਅਕਾਲ ਤਖਤ ਨੇ ਪੰਥ ਦੀ ਜਿਹੜੀ ਸਭ ਤੋਂ ਸਰਮੌਰ ਪਾਰਟੀ ਸੀ ਉਹਦਾ ਖਾਤਮਾ ਕਰ ਦਿੱਤਾ।
ਜੀ ਜੀ ਜੀ
ਇੰਨੇ ਜ਼ਿਆਦੇ ਸਿੱਖਾਂ ਦੇ ਵਿਊ ਆਉਣ ਦੇ ਬਾਵਜੂਦ ਵੀ ਵੀ ਤੁਸੀਂ ਇਹਨਾਂ ਦਾ ਫਸਤਾ ਵੱਢ ਦਿਓ।
ਹੂੰ ਹੂੰ
ਸਿੰਘ ਸਾਹਿਬਾਨ ਨੇ ਸਿੱਖ ਮਰਿਆਦਾ ਦੀ ਰੌਸ਼ਨੀ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਜਿਹੜੇ ਸੰਦੇਸ਼ ਆ ਉਹਨਾਂ ਦੀ ਰੌਸ਼ਨੀ ਵਿੱਚ ਜਾਂ ਗੁਰਮਤਿ ਦੀਆਂ ਸੇਧਾਂ ਅਨੁਸਾਰ ਬਹੁਤ ਇੱਕ ਸੌਫਟ ਫੈਸਲਾ ਲਿਆ ਹਨਾ।
ਹੂੰ ਹੂੰ ਹੂੰ
ਇਹਨਾਂ ਨੂੰ ਫਿਰ ਮੌਕਾ ਦਿੱਤਾ ਵੀ ਸ਼ਾਇਦ ਸੁਧਰ ਜਾਣ ਇਹ ਜਿੱਦਾਂ ਆ ਜਾਣ।
ਹੂੰ ਹੂੰ ਹੂੰ
it means ਜਿਹੜਾ ਦੋ ਦਸੰਬਰ ਵਾਲਾ ਫੈਸਲਾ ਸੀਗਾ ਉਹ ਚਲੋ ਜੇ ਆਪਾਂ ਸਾਰਾ ਵੀ ਨਾ ਮੰਨੀਏ ਤਾਂ ਇੱਕ ਬਹੁਤ ਵੱਡੀ ਪੱਧਰ ਤੇ ਕਿਤੇ ਨਾ ਕਿਤੇ ਉਹ ਸਿੱਖ ਕਰੈਕਟਰ ਦੀ ਬੁਲੰਦੀ ਦਾ ਆਗਾਜ਼ ਕਰਦਾ ਸੀਗਾ।
ਜੀ ਜੀ ਹੂੰ ਹੂੰ
ਸਾਰਾ ਕੁਝ ਨਹੀਂ ਹੋਇਆ ਕਰਦਾ। ਜਿਸ ਕਿਸਮ ਦੇ ਸਿਸਟਮ ਵਿੱਚ ਸਿੰਘ ਸਾਹਿਬਾਨ ਰਹਿ ਰਹੇ ਆ ਜਾਂ ਜਿਸ ਰਾਜਨੀਤਿਕ ਸਿਸਟਮ ਦੇ ਅਧੀਨ ਕੌਮ ਰਹਿ ਰਹੀ ਹੈ, ਉਹਦੇ ਵਿੱਚ ਇੰਨੇ ਬੁਲੰਦ ਫੈਸਲੇ ਨਹੀਂ ਸੀ ਹੋਣੇ, ਆਹੀ ਕੁਝ ਹੋਣਾ ਸੀ ਜਿੰਨਾ ਕੁ ਉਹ ਮਾਣ ਨਾਲ ਕਰ ਗਏ ਹੈ ਆ।
ਜੀ ਹੂੰ ਜੀ ਜੀ ਹੂੰ ਹੂੰ ਹੂੰ
ਸੋ ਇਹ ਇਹਦੇ ਵਿੱਚੋਂ ਤੁਸੀਂ ਦੇਖੋ ਉਹਨਾਂ ਨੇ ਪੰਥ ਦੀਆਂ ਕਦਰਾਂ ਕੀਮਤਾਂ ਦੀ ਵੀ ਰਾਖੀ ਕਰੀ, ਪੰਥ ਦੀ ਰਾਜਨੀਤਿਕ ਸ਼ਕਤੀ ਨੂੰ ਵੀ ਇਕਜੁੱਟ ਰੱਖਿਆ ਤੇ ਜਿਨ੍ਹਾਂ ਲੀਡਰਾਂ ਨੇ ਗਲਤੀਆਂ ਕਰੀਆਂ ਸੀ ਉਹਨਾਂ ਤੋਂ ਮਨਵਾ ਕੇ ਉਹਨਾਂ ਨੂੰ ਘੱਟੋ ਘੱਟ ਇੱਕ ਮੌਕਾ ਦਿੱਤਾ ਵੀ ਖਾਲਸਾ ਪੰਥ ਇੰਨਾ ਵਿਸ਼ਾਲ ਹੈ, ਗੁਰੂ ਇੰਨਾ ਵਿਸ਼ਾਲ ਹੈ, ਗੁਰੂ ਇੰਨੇ ਇੰਨੇ ਜ਼ਖਮ ਦੇਣ ਵਾਲੇ ਸਿੱਖਾਂ ਨੂੰ ਵੀ ਆਪਣੇ ਗਲ ਨਾਲ ਲਾਉਣ ਦੀ ਤਾਕਤ ਰੱਖਦਾ ਹੈ।
ਹੂੰ ਹੂੰ ਜੀ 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 ਜੀ
ਸੋ ਉਹਨਾਂ ਨੂੰ ਤਾਕਤ ਉਹਨਾਂ ਨੂੰ ਬਖਸ਼ਿਆ ਵੀ ਹਲੇ ਵੀ ਤੁਸੀਂ ਸੰਭਲ ਕੇ ਆ ਜਾਓ।
ਹੂੰ
ਪਰ ਉਹ ਬੰਦੇ ਜਿਹੜੇ ਹੈਗੇ ਆ ਨਹੀਂ ਟਲੇ। ਉਹਨਾਂ ਨੂੰ ਆਪਣੀ ਸ਼ਕਤੀ ਦਾ ਹੰਕਾਰ ਸੀ, ਉਹਨਾਂ ਨੂੰ ਗੁਰੂ ਦੀ ਸ਼ਕਤੀ ਦਾ ਨਹੀਂ ਸੀ ਪਤਾ, ਉਹਨਾਂ ਨੂੰ ਆਪਣੀ ਨਿੱਜੀ ਸ਼ਕਤੀ ਦਾ ਹਉ ਸੀ, ਉਹਦੇ ਚੋਂ ਉਹ ਉਹ ਇੱਕ ਧਾਰਾ ਪਿੱਛੇ ਵਗ ਗਏ ਹੋਏ ਆ।
ਹੂੰ ਜੀ ਹੂੰ ਜੀ
ਹੁਣ ਜਿਹੜਾ ਇਹ ਵਰਤਮਾਨ ਮਸਲਾ ਆਉਂਦਾ ਹੈਗਾ, ਜਿੰਨੀ ਕਿ ਸਾਨੂੰ ਤਕਨੀਕੀ ਸਮਝ ਹੈਗੀ ਆ, ਸਾਡੇ ਸੋਰਸਿਸ ਇਹ ਦੱਸਦੇ ਹੈਗੇ ਆ ਵੀ ਕੁਝ ਸਮਾਂ ਪਹਿਲਾਂ ਤੱਕ ਜਦੋਂ ਆਹ ਮੇਰਾ ਖਿਆਲ ਇੱਕ ਮਹੀਨਾ ਹੀ ਹੋਇਆ, ਗਿਆਨੀ ਕੁਲਦੀਪ ਸਿੰਘ ਉਹਨਾਂ ਨੇ ਜਿਹੜਾ ਹੈਗਾ ਗਿਆਨੀ ਰਣਜੀਤ ਸਿੰਘ ਗੌਹਰ ਦੇ ਸਾਰੇ ਗੁਨਾਹ ਮਾਫ ਕਰਕੇ ਉਹਨੂੰ ਪਟਨਾ ਸਾਹਿਬ ਤਖਤ ਦਾ jathedar ਲਾਉਣ ਦੇ ਆਦੇਸ਼ ਦਿੱਤੇ ਸੀ।
ਹੂੰ
ਠੀਕ ਹੈ, ਮਸਲਾ ਇੱਥੋਂ ਸ਼ੁਰੂ ਹੁੰਦਾ।
ਜੀ ਜੀ ਹੂੰ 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 ਹੂੰ
ਪਰ ਸਾਡੇ ਸੋਰਸਸ ਦੱਸਦੇ ਆ, ਜਿੰਨੀ ਕੁ ਮੈਨੂੰ ਜਾਣਕਾਰੀ ਆ, ਵੀ ਇਹ ਹੁਕਮਨਾਮਾ ਆਉਣ ਤੋਂ ਪਹਿਲਾਂ ਸਾਰਾ ਮਸਲਾ ਨਿਪਟ ਗਿਆ ਹੋਇਆ ਸੀ ਗੱਲੀ ਬਾਤੀ ਹਨਾ।
ਜੀ ਹੂੰ ਹੂੰ ਹੂੰ
ਸੋ ਭਾਈ ਹਰਜਿੰਦਰ ਸਿੰਘ ਧਾਮੀ, ਭਾਈ ਸੁਰਿੰਦਰ ਸਿੰਘ ਕਿਸ਼ਨਪੁਰਾ ਤੇ ਇੱਕ ਡਾਕਟਰ ਸਾਹਿਬ ਨੇ ਉਹ ਤੇ ਹੋਰ ਬਹੁਤ ਸਾਰੇ ਜਿਹੜੇ ਪਤਵੰਤੇ ਸੱਜਣ ਆ ਲਗਾਤਾਰ to and from Patna Sahib ਆਉਂਦੇ ਜਾਂਦੇ ਰਹੇ।
ਜੀ ਜੀ
ਸੋ ਇਹ ਮਸਲਾ ਹੱਲ ਹੋ ਗਿਆ ਸੀਗਾ ਵੀ ਜਿਹੜੇ ਅਕਾਲ ਤਖਤ ਵੱਲੋਂ ਹੁਕਮ ਆਇਆ ਉਹ ਵਾਪਸ ਲੈ ਲਏ ਜਾਣਗੇ ਤੇ ਜਿਹੜੇ ਪਟਨਾ ਸਾਹਿਬ ਵੱਲੋਂ ਹੁਕਮ ਆਇਆ ਉਹ ਵਾਪਸ ਲੈ ਲਏ ਜਾਣਗੇ, ਗਿਆਨੀ ਰਣਜੀਤ ਸਿੰਘ ਦੀ ਜਗ੍ਹਾ ਕਿਸੇ ਹੋਰ ਸਿੰਘ ਨੂੰ ਜ਼ਿੰਮੇਵਾਰੀ ਦੇ ਦਿੱਤੀ ਜਾਊਗੀ।
ਹੂੰ ਹੂੰ
ਪਰ ਕੋਈ ਤੀਜੀ ਸ਼ਕਤੀ ਹੈ ਜਿਹੜੀ ਮੈਂ ਪਹਿਲਾਂ ਵੀ ਗੱਲ ਕਰੀ ਹੈ ਵੀ ਕੋਈ ਤੀਜੀ ਸ਼ਕਤੀ ਹੈ ਜਿਹੜੀ ਇਹ ਇਸ ਸਾਰੇ ਤਖਤਾਂ ਦੇ ਘੜਮੱਸ ਨੂੰ ਵਧਾਉਣਾ ਚਾਹ ਰਹੀ ਹੈ।
ਹੂੰ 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 ਮਤਲਬ ਉਹ ਉਹਨਾਂ ਨੂੰ ਇਹਦੇ ਵਿੱਚ ਕਿਤੇ ਨਾ ਕਿਤੇ ਤਖਤਾਂ ਦੀ ਜਿਹੜੀ ਆਭਾ ਉਹ ਘਟਦੀ ਨਜ਼ਰ ਆਉਂਦੀ ਹੈ ਤੇ ਉਹਨੂੰ ਇੰਜੋਏ ਕਰ ਰਹੇ ਨੇ।
ਹਾਂ ਬਿਲਕੁਲ ਬਿਲਕੁਲ, ਉਹ ਸਵਾਦ ਲੈ ਰਹੇ ਨੇ।
ਜੀ।
ਸੋ ਹੁਣ ਇਹ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਦਾ ਦੇਖਣਾ ਬਣਦਾ, ਸੁਖਬੀਰ ਸਿੰਘ ਬਾਦਲ ਨੂੰ ਦੇਖਣਾ ਬਣਦਾ, ਜੇ ਉਹ ਅਕਾਲ ਤਖਤ ਨੂੰ ਹਲੇ ਸਮਝਦਾ ਵੀ ਮੈਂ ਸਮਰਪਿਤ ਹੈਗਾ ਨਾ।
ਹੂੰ ਹੂੰ ਹੂੰ
ਸੋ ਇਹ ਹੈ ਜਿਹੜੀ ਮੈਂ ਪਹਿਲੀ ਗੱਲ ਕਹੀ ਹੈ ਵੀ ਤਖਤਾਂ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਵੀ ਅਕਾਲ ਤਖਤ ਦੀ ਜ਼ਿੰਮੇਵਾਰੀ ਹੈ, ਸਿਰਫ ਵੀਟੋ ਦਾ ਬਟਨ ਦਬਾਉਣਾ ਹੀ ਅਕਾਲ ਤਖਤ ਦੀ ਜ਼ਿੰਮੇਵਾਰੀ ਨਹੀਂ ਹੈ ਨਾ।
ਹੂੰ ਜ਼ਿੰਮੇਵਾਰੀ ਨਹੀਂ। ਜੀ ਜੀ ਬਿਲਕੁਲ।
ਸੋ ਹੁਣ ਜਦੋਂ ਮਸਲਾ ਹੱਲ ਹੋ ਚੁੱਕਿਆ ਸੀ, ਉਹ ਤੋਂ ਬਾਅਦ ਉਹ ਕੌਣ ਧਿਰਾਂ ਨੇ ਜਿਹੜੀਆਂ ਇਸ ਮਸਲੇ ਦੇ ਵਿੱਚ ਐਂਟਰ ਹੋਈਆਂ ਔਰ ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਤੋਂ ਉਹ ਗਿਆਨੀ ਰਣਜੀਤ ਸਿੰਘ ਦੇ ਹੱਕ ਵਿੱਚ ਮਸਲਾ ਹੈ ਜਿਹੜਾ ਉਹ ਕਰਾਇਆ।
ਹੂੰ ਜੀ ਜੀ ਹੂੰ ਹੂੰ
ਹੁਣ ਗਿਆਨੀ ਰਣਜੀਤ ਸਿੰਘ ਤੁਸੀਂ ਦੇਖੋ ਛੇ ਮਹੀਨੇ ਤੱਕ ਪਹਿਲਾਂ ਤੱਕ ਕੋਈ ਪਿਕਚਰ ਵਿੱਚ ਨਹੀਂ ਹੈਗਾ।
ਜੀ।
ਐਸ ਸੂਨ ਐਸ sukhbir Singh Badal ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ, ਉਹ ਸੀਨ ਵਿੱਚ ਆਉਂਦਾ ਲਗਾਤਾਰ ਹਰ ਚੈਨਲ ਤੇ ਜਿੰਨੀ
ਮੇਰੇ ਖਿਆਲ ਜ jathedar ਹਰਪ੍ਰੀਤ ਸਿੰਘ ਹੋਣਾ ਦਾ ਜਦੋਂ ਮਸਲਾ ਆਉਂਦਾ ਨਾ, ਉਦੋਂ ਉਹਨੂੰ ਮੌਕਾ ਮਿਲ ਜਾਂਦਾ ਸ਼ਾਇਦ।
ਹਾਂ ਹਾਂਜੀ ਹਾਂਜੀ ਨਹੀਂ, ਉਹਨੂੰ ਲਿਆਂਦਾ ਗਿਆ ਭਾਜੀ, ਉਹਨੂੰ ਲਿਆਂਦਾ ਗਿਆ।
ਜੀ ਜੀ। ਹੂੰ
ਔਰ ਇੱਕ ਜੇ ਤੁਸੀਂ ਦੇਖੋ ਵੀ ਜੇ ਤਖਤ ਪਟਨਾ ਸਾਹਿਬ ਦਾ ਉਹ jathedar ਆ, ਕੀ ਉਹਦੀ ਭਾਸ਼ਾ ਤਖਤ ਦੇ jathedar ਵਾਲੀ ਹੈਗੀ ਆ?
ਜੀ। ਤੇ ਉਹ ਟੀਵੀ ਚੈਨਲਾਂ ਤੇ ਇਦਾਂ ਜਾ ਜਾ ਕੇ ਜਾਂ ਡਿਬੇਟ ਡਿਬੇਟ ਦੇ ਵਿੱਚ ਜਾ ਕੇ ਕੀ ਉਹ ਪ੍ਰੋਟੋਕੋਲ ਨੂੰ ਫੋਲੋ ਕਰ ਰਿਹਾ ਫੇ?
ਜਿਸ ਤਰ੍ਹਾਂ ਬੋਲ ਰਿਹਾ, ਜਿਸ ਤਰ੍ਹਾਂ, ਹਾਂਜੀ ਬਿਲਕੁਲ ਬਿਲਕੁਲ ਹੈ ਨਾ ਵੀ ਵੀ ਉਹ ਕਿਸ ਕਿਸਮ ਦੀ ਭਾਸ਼ਾ ਬੋਲ ਰਿਹਾ, ਉਹ ਕਿਸ ਕਿਸਮ ਦੇ ਇਲਜ਼ਾਮ ਲਾ ਰਿਹਾ।
ਹੂੰ ਹੂੰ ਹੂੰ
ਇੱਕ ਜਿਹੜਾ ਛੋਟਾ ਛੋਟਾ ਜਿਹਾ ਵੀ ਪਬਲਿਕ ਲਾਈਫ 'ਚ ਬੰਦਾ ਹੋਵੇ, ਸੋ ਉਹ ਸੌ ਵਾਰੀ ਸੋਚਦਾ ਵੀ ਮੈਂ ਇਹ ਕਹਿੰਦਾ ਟੈਲੀਵਿਜ਼ਨ ਚੈਨਲਾਂ ਤੇ ਬੈਠ ਕੇ ਕਹਿੰਦਾ ਇਹ ਚੰਗਾ ਲੱਗਦਾ ਕਿ ਨਹੀਂ ਲੱਗਦਾ।
ਜੀ। ਹੂੰ ਜੀ। ਹੂੰ ਹੂੰ ਹੂੰ
ਸੋ ਉਹਨੂੰ ਇੱਕ ਲਿਆਂਦਾ ਗਿਆ, ਉਹ ਕਿਹਨਾਂ ਨੇ ਲਿਆਂਦਾ, ਫਿਰ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਨਾਲ ਕਿਹਨੇ ਜੋੜਿਆ, ਆਇਆ ਸੁਖਬੀਰ ਸਿੰਘ ਉਹਨਾਂ ਦੀ ਟੀਮ ਲਿਆਈ ਜਾਂ ਇੰਡੀਅਨ ਸਟੇਟ ਦੀ ਟੀਮ ਲਿਆਈ।
ਹੂੰ ਜੀ।
ਸੋ ਇਹ ਇੰਨਾ ਵੱਡਾ ਘੜਮਾਸਾ ਜਿਹਨੇ ਤਖਤਾਂ ਦੇ ਜਥੇਦਾਰਾਂ ਦੀ ਨਿੱਜੀ ਸ਼ਖਸੀਅਤ ਤੇ ਉਸ ਨਿੱਜੀ ਸ਼ਖਸੀਅਤ ਨਾਲ ਜੁੜੀ ਹੋਈ ਤਖਤਾਂ ਦੀ ਆਭਾ ਤੇ ਸੁਤੰਤਰਤਾ ਔਰ ਸਪਿਰਚੁਅਲਿਟੀ ਨੂੰ ਸਵਾਲਾਂ ਦੇ ਘੇਰੇ ਚ ਲਿਆਂਦਾ।
ਹੂੰ
ਸੋ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਕੋਈ ਤੀਜੀ ਧਿਰ ਆ ਜਿਹੜੀ ਜਦੋਂ ਮਸਲਾ ਹੱਲ ਹੋ ਚੁੱਕਿਆ ਸੀ, ਉਸ ਹੱਲ ਹੋ ਚੁੱਕੇ ਮਸਲੇ ਨੂੰ ਮੁੜ ਭੜਕਾਇਆ, ਇਹ ਕਿਸੇ ਥਰਡ ਜਿਹੜਾ ਪਾਰਟੀ ਆ ਲੱਗ ਰਿਹਾ ਆ।
ਜੀ ਜੀ ਤੇ ਉਹਦੇ 'ਚ ਹੂੰ ਤੁਹਾਨੂੰ ਇਸ ਤਰੀਕੇ ਦਾ ਜਿਹੜਾ ਲੱਗਦਾ ਹੈਗਾ।